ਕੀ ਨਾਮ ਤੁਹਾਡਾ, ਕੀ ਹੋਇਆ ਸੀ?
ਪਰਮਜੀਤ ਕੌਰ।
ਕੀ ਕੀ ਹੋਇਆ ਸੀ?
ਕੁਛ ਨਹੀਂ ਹੋਇਆ ਵੀ ਥਾਣੇ 'ਚ ਸੱਦਿਆ, ਸੱਸ ਮੇਰੀ ਨੂੰ ਕੁੱਟਿਆ ਉਹਨਾਂ ਨੇ। ਉਹਦੇ ਮੁੰਡਿਆਂ ਨੇ ਕੁੱਟਿਆ, ਸਹੁਰੇ ਮੇਰੇ ਦਿਆਂ ਨੇ। ਦੋ ਵਿਆਹ ਹੋਏ। ਦੋ ਵਿਆਹ ਹੋਏ ਤੇ ਸੱਸ ਮੇਰੀ ਕੋ ਖਰਚਾ ਪੈਨਸ਼ਨ ਪੁਨਸ਼ਨ ਨਹੀਂ ਹੈਗੀ, ਅਟੈਕ ਦੀ ਬਿਮਾਰ ਆ, ਦਵਾਈ ਬੂਟੀ ਲਈ ਪੈਸੇ ਲੈਣ ਗਈ, ਪੈਨਸ਼ਨ ਪਾਈ ਦੀ ਪੈਨਸ਼ਨ ਦਾ ਕਰਦਾ ਸੀ। ਗਾੜੀਆਂ ਮੁੰਡਿਆਂ ਨੇ ਕੁੱਟਿਆ ਮਾਰਿਆ।
ਤੇ ਕਿੰਨੀਆਂ ਗੋਲੀਆਂ ਚਲਾਈਆਂ ਨੇ?
ਤਿੰਨ ਮੇਰੇ ਘਰ ਵਾਲੇ ਦੇ ਤੇ ਇੱਕ ਮੇਰੀ ਲੱਤ 'ਚ ਮਾਰੀ, ਮੇਰੇ ਪਹਿਲਾਂ ਮਾਰੀ ਹੈ।
ਅੱਛਾ।
ਪਿੱਛੇ ਹਾਂ ਮੈਂ ਬੈਠੀ। ਸੱਸ ਆਪਣੀ ਨੂੰ ਹਸਪਤਾਲ ਖੜ ਰਿਹਾ ਵੀ ਚਲੋ ਦਵਾਈ ਦਵਾ ਦਿੰਦੀ ਆ, ਇੱਥੇ ਲਿਆਉਣ ਲੱਗੇ ਆ। ਥਾਣੇ ਦੇ ਸਾਹਮਣੇ ਬੂਹੇ ਤੇ ਗਾੜੀ ਮਾਰਿਆ, ਕੋਈ ਥਾਣੇਦਾਰ ਨਹੀਂ ਬਾਹਰ ਨਿਕਲਿਆ, ਕੋਈ ਨਹੀਂ ਨਿਕਲਿਆ ਬਾਹਰ।
ਤੇ ਤੁਹਾਡੇ ਘਰ ਵਾਲੇ ਦੀ ਡੈਥ ਹੋ ਗਈ ਹੈ?
ਹਾਂਜੀ।
ਕਿੰਨੀ ਦੇਰ ਤੋਂ ਝਗੜਾ ਚੱਲਦਾ ਪਿਆ?
ਨਿੱਕੇ ਨਿੱਕਿਆਂ ਨੂੰ ਛੱਡ ਦਿੱਤਾ ਸੀ, ਬੜੇ ਚਿਰ ਦਾ ਝਗੜਾ ਸੀ।
ਸੀਆਰਪੀਐਫ ਚ ਸੀ?
ਹਾਂਜੀ।
ਤੇ ਤੁਸੀਂ ਅੱਜ ਥਾਣੇ ਆਏ ਸੀ ਸ਼ਿਕਾਇਤ ਦੇਣ ਲਈ?
ਹਾਂਜੀ, ਕੁੱਟਿਆ ਮਾਰਿਆ ਨਾ ਮੇਰੀ ਸੱਸ ਨੂੰ ਨੇ।
ਅੱਛਾ।
ਖਰਚਾ ਨਹੀਂ ਹੈਗਾ।
ਰਹਿੰਦੇ ਕਿੱਥੇ ਤੁਸੀਂ?
ਨਹੀਂ, ਗੁਰ ਕੇ ਬਾਗ।
ਗੁਰੂ ਕੇ
ਬਾਗ।
ਠੀਕ।
ਸਰ, ਕੀ ਮਾਮਲਾ ਕੀ ਹੈ ਜੀ ਆਪਣਾ?
ਅਸੀਂ ਇੱਥੇ ਮੌਕੇ ਤੇ ਆਏ ਹਾਂ ਜੀ, ਇੱਕ ਬੰਦਾ ਰਾਉਂਡ ਅਪ ਕੀਤਾ, ਇਹਨੇ ਗੋਲੀ ਚਲਾਈ ਹੋਈ ਹੈ। ਬਾਕੀ ਇਨਵੈਸਟੀਗੇਸ਼ਨ ਕਰ ਰਹੇ ਆ, ਜੋ ਵੀ ਹੋਇਆ ਤੁਹਾਡੇ ਸਾਹਮਣੇ ਕਰ ਦੱਸ ਦਿੱਤਾ।
ਸਰ, ਬੰਦਾ ਗ੍ਰਿਫਤਾਰ ਕੀਤਾ ਗਿਆ ਜੀ?
ਹਾਂਜੀ ਹਾਂਜੀ, ਰਾਉਂਡ ਅਪ ਕਰ ਲਿਆ ਜੀ।
ਪਿਸਤੌਲ ਉਹਦੀ ਆਪਣੀ ਸੀ ਜਾਂ ਲਾਇਸੈਂਸ ਸੀ?
ਇਹ ਵੈਰੀਫਾਈ ਕਰਨਾ ਜੀ ਅਜੇ।
ਸਰ, ਮਾਮਲਾ ਕੀ ਪਤਾ ਲੱਗਾ ਜੀ? ਕੀ ਮਾਮਲਾ ਕੀ ਹੈ ਸਾਰਾ?
ਇਹਨਾਂ ਦਾ ਆਪਣਾ ਫੈਮਿਲੀ ਡਿਸਪਿਊਟ ਹੈ ਜੀ ਤੇ ਇਸੇ ਤਹਿਤ ਇਹਨੇ ਗੋਲੀ ਚਲਾਈ ਹੈ।
ਸਰ, ਕਿੰਨੀਆਂ ਗੋਲੀਆਂ ਚਲਾਈਆਂ ਗਈਆਂ ਉਹਦੇ ਵੱਲੋਂ ਯਾਰ?
ਦੋ ਤੋਂ ਤਿੰਨ ਰਾਉਂਡ ਫਾਇਰ ਹੋਏ ਆ, ਬਾਕੀ ਅਸੀਂ ਵੈਰੀਫਾਈ ਕਰ ਰਹੇ
ਕਿੰਨੇ ਬੰਦੇ ਜਿਹਨੂੰ ਗੋਲੀ ਲੱਗੀ ਉਹਦੀ ਮੌਤ ਹੋ ਚੁੱਕੀ ਹੈ?
ਹਾਂ। ਹਜੇ ਇਸ ਬਾਰੇ ਕਲੀਅਰ ਨਹੀਂ ਕਰ ਰਹੇ।
ਸਰ, ਕਿੰਨੇ ਬੰਦਿਆਂ ਨੂੰ ਗੋਲੀਆਂ ਲੱਗੀਆਂ ਜੀ?
ਇੱਕ ਬੰਦੇ ਤੇ ਲੱਗੀ ਹੈ ਜੀ, ਬਾਕੀ ਅਜੇ ਕਲੀਅਰ ਨਹੀਂ ਹੈ ਸਾਰਾ।
ਫਿਰ ਉਹਨਾਂ ਨੂੰ ਕੁੱਟਿਆ ਫਿਰ ਬਾਕੀਆਂ ਨੂੰ? ਬਾਕੀਆਂ ਨੂੰ ਕੁੱਟਿਆ ਵਾ?
ਨਹੀਂ ਨਹੀਂ ਜੀ, ਹਸਪੀਟਲ ਹੈ।
ਉਹ ਕਹਿ ਰਹੇ ਨਾ ਜ਼ਖਮੀ ਹੋਏ ਨੇ, ਐਸਐਚਓ ਸਾਹਿਬ ਕਹਿ ਰਹੇ ਜ਼ਖਮੀ ਹੋਏ ਤਿੰਨੇ, ਪਰ ਉਹਨਾਂ ਨੂੰ ਆਪਾਂ ਹਸਪੀਟਲ ਭੇਜਤਾ ਵਾ।
ਹਾਂਜੀ, ਹਸਪੀਟਲ ਗਏ ਆ, ਬਾਕੀ ਹਸਪੀਟਲ ਜਾ ਕੇ ਵੈਰੀਫਾਈ ਕਰਦੇ ਆ।
ਲੜਾਈ ਝਗੜਾ ਇਸ ਵੇਲੇ ਸਰ ਗੋਲੀ ਚੱਲਣ ਤੋਂ
ਸਰ, 24 ਘੰਟੇ ਨਾਕਾ ਲੱਗਾ ਰਹਿੰਦਾ ਤੁਹਾਡਾ, ਬਾਹਰ ਮੁਲਾਜ਼ਮਾਂ ਤੇ ਕਿੱਥੇ ਸੀ?
ਗੋਲੀ ਚੱਲਣ ਤੋਂ ਪਹਿਲਾਂ।
ਨਹੀਂ, ਇੱਥੇ ਮੁਲਾਜ਼ਮਾਂ ਨੇ ਰਾਉਂਡ ਅਪ ਕੀਤਾ ਜੀ ਇਹਨਾਂ ਨੂੰ।
ਠੀਕ ਹੈ ਜੀ, ਓਕੇ।
ਜੀ, ਇਹ originally ਰਾਜਾ ਸਾਂਸੀ ਤੋਂ ਹੈ। ਦੇ ਵਰ ਪਾਸਿੰਗ ਬਾय ਇੱਥੇ ਹਸਪੀਟਲ ਦੇ ਕੋਲ ਇਹਨੇ ਬਾਹਰ ਸਾਹਮਣੇ, ਹਲੇ ਥਾਣੇ ਮਤਲਬ ਦੇ ਥਾਣੇ ਦੇ ਬਿਲਕੁਲ ਵਿੱਚ ਨਹੀਂ ਹੋਇਆ, ਬਟ ਥਾਣੇ ਤੋਂ ਬਾਹਰ ਜਿਹੜਾ ਸੀਗਾ ਉਧਰ ਇਹਨਾਂ ਦੀ ਝੜਪ ਹੋਈ ਆਪਸ ਦੇ ਵਿੱਚ। ਫਿਰ ਜਦੋਂ ਇਹਨਾਂ ਨੇ ਫਾਇਰਿੰਗ ਕੀਤੀ, ਉਸ ਤੋਂ ਬਾਅਦ ਜਿਹੜੇ ਸਾਡੇ ਨਾਕਾਬੰਦੀ ਹੈ ਇੱਥੇ ਲੱਗੀ ਹੋਈ ਹੈ, I would really commend them, ਕਿਉਂਕਿ ਜਿਹਦੇ ਕੋਲ ਵੈਪਨ ਹੋਵੇ ਉਸ ਨੂੰ ਓਵਰਪਾਵਰ ਕਰਨਾ ਕਰੇਜ ਦਾ ਗੱਲ ਹੈਗੀ ਜੀ। ਉਹਨੇ ਨਾਲ ਦੀ ਨਾਲ ਉਹਨੂੰ ਫੜਿਆ ਜੀ ਤੇ ਉਹਨੂੰ ਫੜ ਕੇ ਨਾਲ ਦੀ ਨਾਲ ਮਜੀਠਾ ਰੋਡ ਥਾਣੇ ਦਾ ਏਰੀਆ ਪੈਂਦਾ ਹੈ ਤੇ ਉੱਥੇ ਨਾਲ ਦੀ ਨਾਲ ਪੇਸ਼ ਕੀਤਾ ਜੀ।
ਸਰ, ਕੋਈ ਕਾਰਨ ਪਤਾ ਲੱਗਾ ਜੀ ਗੋਲੀ ਕਿਉਂ ਚਲਾਈ ਗਈ?
ਕਾਰਨ ਇਹੀ ਹੈ ਕਿ ਇਹਨਾਂ ਦਾ ਮੈਰਿਟਲ ਡਿਸਪਿਊਟ ਸੀ, ਦੋ ਮੈਰਿਜਸ ਸੀਗੇ। ਪਹਿਲੇ ਵਾਈਫ ਦੇ ਨਾਲ ਪ੍ਰਾਪਰਟੀ ਕਲੇਮਸ ਨੂੰ ਲੈ ਕੇ ਤੇ ਬੱਚਿਆਂ ਦੇ ਨਾਲ ਵੀ ਇਹਨਾਂ ਦਾ ਕਾਫੀ ਆਪਸ 'ਚ ਰਹਿੰਦਾ ਸੀਗਾ ਤੂ ਤੂ ਮੈਂ ਮੈਂ।
ਤੇ ਉਸ ਗੁੱਸੇ ਦੇ ਵਿੱਚ ਆ ਕੇ ਇਹਨਾਂ ਨੇ ਫਾਇਰ ਕੀਤਾ ਜੀ।
ਜਿਸ ਪਿਸਤੌਲ ਨਾਲ ਘਟਨਾ ਨੂੰ ਅੰਜਾਮ ਦਿੱਤਾ ਗਿਆ, ਲਾਇਸੈਂਸੀ ਸੀ ਪਿਸਤੌਲ?
ਹਾਂਜੀ, ਇਹ ਲਾਇਸੈਂਸ ਸੀਗਾ। ਇਹ ਸੀਆਰਪੀਐਫ ਦੇ ਫਾਰਮਰ EMPLOYE ਹੈਗੇ ਜੀ, ਤੇ ਫਿਰ ਉਸ ਤੋਂ ਬਾਅਦ ਇਹਨਾਂ ਨੇ ਸਿਕਿਉਰਿਟੀ ਦੀ ਵੀ ਜੌਬ ਕੀਤੀ ਸੀ, ਤਾਂ ਇਹਨਾਂ ਕੋਲ ਲਾਇਸੈਂਸਡ ਵੈਪਨ ਸੀਗਾ ਜੀ 32।
ਸਰ, ਉਹਨੂੰ ਗ੍ਰਿਫਤਾਰ ਕਰ ਲਿੱਤਾ ਗਿਆ ਜਿਹਦੇ ਵੱਲੋਂ ਗੋਲੀ ਚਲਾਈ ਗਈ?
ਹਾਂਜੀ, ਉਹਨਾਂ ਨੂੰ ਨਾਲ ਦੀ ਨਾਲ। ਉਹੀ ਮੈਂ ਕਹਿਣਾ ਚਾਹੁੰਦਾ ਕਿ it's a very commendable effort ਕਿ ਜਿਹੜੇ ਨਾਕਾਬੰਦੀ ਤੇ ਇਹਨਾਂ ਨੇ ਉਹਨਾਂ ਨੂੰ ਓਵਰਪਾਵਰ ਕੀਤਾ। ਕਿਸੇ ਜਿਸਨੇ ਫਾਇਰ ਕੀਤਾ ਹੋਵੇ, ਜਿਹਦੇ ਕੋਲ ਵੈਪਨ ਹੋਵੇ, ਉਹਨੂੰ ਕਾਫੀ ਕਰੇਜੀਅਸ ਚੀਜ਼ ਮੈਂ ਮੰਨਦਾ ਕਿ ਉਹਨੂੰ ਫੜ ਕੇ ਉਹਨੂੰ ਓਵਰਪਾਵਰ ਕਰਨਾ ਜੀ।
ਤੇ ਕੀ ਕੰਡੀਸ਼ਨ?
ਕਿੰਨੇ ਲੋਕਾਂ ਨੂੰ ਗੋਲੀਆਂ ਵੱਜੀਆਂ? ਕੌਣ ਕੌਣ ਸੀ ਜਿਨ੍ਹਾਂ ਨੂੰ ਗੋਲੀਆਂ ਵੱਜੀਆਂ?
ਹਲੇ ਫਿਲਹਾਲ ਇੱਕ ਦੀ ਪੱਕੀ ਪੁਸ਼ਟੀ ਹੈ ਜੀ, ਬਾਕੀ ਨੂੰ ਹਸਪੀਟਲ ਲੈ ਕੇ ਗਏ ਹੋਏ ਆ। ਇੱਕ ਥੋੜਾ ਕ੍ਰਿਟੀਕਲੀ ਇਲ ਹੈ, ਉਹਦਾ ਇਲਾਜ ਚੱਲ ਰਿਹਾ। ਰੈਸਟ ਅਸੀਂ ਵੈਰੀਫਾਈ ਕਰ ਰਹੇ ਹਾਂ because it's recent incident, ਤੇ ਉਹਦੇ ਤੇ ਹਲੇ ਹੋਰ ਤਫਤੀਸ਼ ਕਰਕੇ ਤੁਹਾਨੂੰ ਅਸੀਂ ਬੈਟਰ ਫੈਕਟਸ ਦੱਸ ਪਾਵਾਂਗੇ।
ਕਿੰਨੇ ਕਿੰਨੇ ਰਾਉਂਡ ਫਾਇਰ ਕੀਤੇ ਗਏ ਉਸ ਸਮੇਂ?
ਹਲੇ ਇੱਕ ਤਾਂ ਦੇਖੋ ਜਦ ਪੱਕਾ ਹੀ ਹੈਗਾ, ਬਟ ਵੀਲ ਸੀ ਐਗਜ਼ੈਕਟ, ਤੁਹਾਨੂੰ ਪ੍ਰੋਪਰਲੀ ਅਸੀਂ ਦੱਸ ਪਾਵਾਂਗੇ ਜਦੋਂ ਕਾਊਂਟ ਹੋਣਗੇ।
ਟੋਟਲ ਕਿੰਨੇ ਜਾਣੇ ਸੀ ਤੇ ਕਾਹਦੇ ਤੇ ਸੀ ਇਹ?
ਇੱਕ ਸੀਗੇ ਦੇਖੋ, ਇੱਕ ਇਹਨਾਂ ਦੀ ਐਕਸ ਵਾਈਫ ਸੀਗੀ, ਬੇਟਾ ਸੀਗਾ ਤੇ ਨਾਲ ਨੂੰਹ ਸੀਗੀ। ਬੇਟੇ ਦੇ ਤਾਂ ਕਲੀਅਰਲੀ ਕਲੀਅਰ ਕੱਟ ਇੰਜਰੀਜ਼ ਤੇ ਹੀ is critically ਇਲ। ਬਾਕੀ ਦੀ ਇਸ ਦੀ ਪੁਸ਼ਟੀ ਕਰ ਰਹੇ ਹਾਂ ਹਸਪੀਟਲ ਦੇ ਵਿੱਚ, ਕਿਉਂਕਿ ਹੁਣੀ ਮੈਟਰ ਰੀਸੈਂਟਲੀ ਹੋਇਆ ਤਾਂ ਅਸੀਂ ਇਹਦੇ ਤੇ ਵਰਕ ਕਰ ਰਹੇ ਹਾਂ ਜੀ।
ਹਸਪੀਟਲ ਕਿਹੜੇ ਦਾਖਲ ਕਰਾਇਆ ਗਿਆ ਸਰ?
ਨਾਲ ਦੇ ਹਸਪੀਟਲ ਦੇ ਵਿੱਚ, ਇੱਥੇ ਗੁਰੂ ਨਾਨਕ ਹਸਪੀਟਲ ਦੇ ਵਿੱਚ ਜੀ।
ਠੀਕ ਹੈ।
ਸੋ ਰਣਬੀਰ।